ਓਲੰਪਿਕ ਚੋਂ ਨਾ ਇੱਕ ਮੁੰਡਾ ਲੈ ਕੇ ਆਇਆ ਤਗਮਾ, aman sehrawat। ਮੈਂ ਬਈ ਉਹਦੀ ਬੰਦੇ ਦੀ ਕਹਾਣੀ ਪੜ੍ਹੀ, ਦੋ ਤਿੰਨ ਅਖਬਾਰਾਂ 'ਚ ਅੱਜ ਛਪੀ ਆ। ਉਹ ਯਤੀਮ, ਪਹਿਲਾਂ ਮਾਂ ਮਰ ਗਈ ਹਾਰਟ ਅਟੈਕ ਦੇ ਨਾਲ। ਜਿਸ ਵੇਲੇ ਮਾਂ ਮਰ ਗਈ ਤੇ ਪਿਓ ਵਿਚਾਰੇ ਨੇ ਆਖਿਆ ਕਿ ਯਾਰ ਇਹ ਡਿਪਰੈਸ਼ਨ 'ਚ ਚਲਾ ਜਾਏਗਾ। ਮਾਂ ਬੜੀ ਚੀਜ਼ ਹੁੰਦੀ ਹੈ ਸਰ, ਮਾਵਾਂ ਬਿਨਾਂ ਬੱਚੇ ਦਾ ਕੋਈ ਹਾਲ ਨਹੀਂ ਰਹਿੰਦਾ। ਤੇ ਉਸ ਤੋਂ ਬਾਅਦ ਕਹਿੰਦੇ ਕਿ ਉਹਨੂੰ ਕੁਸ਼ਤੀ ਨਾਲ ਜੋੜਿਆ। ਇਹਦੇ ਬਾਪੂ ਨੂੰ ਸ਼ੌਂਕ ਸੀਗਾ, ਕਹਿੰਦਾ ਵੀ ਕੋਈ ਭਲਵਾਨ ਵੀ ਬਣੇ ਘਰ ਚੋਂ। ਅੱਛਾ, ਫੇਰ ਹੋਇਆ ਕੀ ਆ ਕਿ ਵੇਖੋ ਕੁਦਰਤ ਜਾਂ ਕਾਦਰ ਦੀਆਂ ਖੇਡਾਂ, ਛੇ ਮਹੀਨਿਆਂ ਬਾਅਦ ਸਦਮੇ ਦੇ ਨਾਲ ਪਿਓ ਵੀ ਚਲਾ ਗਿਆ। ਪਿਓ ਮੁੰਡੇ ਦੀ ਬਾਂਹ ਫੜਾ ਗਿਆ ਮਾਸੀ ਨੂੰ। ਮੈਂ ਕਹਿੰਦਾ ਸਲੂਟ ਹੈ ਇਹੋ ਜਿਹੀ ਮਾਸੀ ਨੂੰ। ਕਹਿੰਦੇ ਹੁੰਦੇ ਨੇ ਲੱਖ ਹੋਣ ਮਾਸੀਆਂ ਚਾਚੀਆਂ, ਕੋਈ ਬਣ ਨਹੀਂ ਸਕਦੀ ਮਾਂ। ਤਾਂ ਗੱਲ ਇਹ ਆ ਕਿ ਕਈ ਵਾਰ ਹਾਲਾਤ ਬਣਾ ਵੀ ਦਿੰਦਾ। ਉਸ ਮਾਸੀ ਨੇ ਪਾਲਿਆ ਉਹਨੂੰ ਤੇ ਬੰਦੇ ਨੇ ਕੱਲ ਰਾਤੀ ਬ੍ਰੌਂਜ਼ ਮੈਡਲ ਜਿੱਤ ਲਿਆ। ਵਿਨੇਸ਼ ਫੋਗਾਟ ਤੇ ਨਜ਼ਰਾਂ ਲੱਗੀਆਂ ਰਹੀਆਂ ਸਭ ਦੀਆਂ, ਇਹਦੇ ਵੱਲ ਕਿਸੇ ਨੇ ਵੇਖਿਆ ਹੀ ਨਹੀਂ ਕਿ ਇੱਕ ਯਤੀਮ ਬੱਚਾ ਕਿਵੇਂ ਅਸਮਾਨ ਤੱਕ ਉਡਾਰੀ ਭਰ ਗਿਆ ਯਾਰ। ਮੈਂ ਇੱਕ ਹੋਰ ਗੱਲ ਜਿਹੜੀ ਹੈ ਨਾ, ਇੱਕ ਹੋਰ ਗੱਲ ਮੈਂ ਦੇਖੀ, ਬੰਦੇ ਬਾਰੇ ਥੋੜੀ ਰੁਚੀ ਹੋ ਜਾਂਦੀ ਹੈ। ਜਦੋਂ ਮੈਂ ਇੱਕ ਅੰਗਰੇਜ਼ੀ ਅਖਬਾਰ 'ਚ ਇਹਦੀ ਸਟੋਰੀ ਪੜ੍ਹੀ ਤੇ ਮੈਂ ਹੋਰ ਸਰਚ ਕਰਨ ਲੱਗ ਗਿਆ ਕਿ ਯਾਰ ਬੰਦੇ ਬਾਰੇ ਵੇਖੀਏ ਯਾਰ, ਇਹ ਤਾਂ ਬਹੁਤ ਵਿਚਾਰਾ, ਮੈਨੂੰ ਜਿਵੇਂ ਹੁੰਦਾ ਨਾ ਯਾਰ ਇੱਕ ਦਿਲੋਂ ਹਨਾ, ਤੂੰ ਕਿੱਦਾਂ ਕਹੀਏ ਭਾਵਨਾਤਮਕ ਜਾਂ ਉਹ ਨਹੀਂ ਆ ਜਾਂਦਾ ਮਨ ਦੇ ਵਿੱਚ, ਆਪਾਂ ਤਰਸ ਨਹੀਂ ਕਹਿ ਸਕਦੇ, ਪਿਆਰ ਆ ਜਾਂਦਾ। ਜਿਵੇਂ ਵੀਹ ਇੱਕੀ ਸਾਲ ਦਾ ਮੇਰੇ ਖਿਆਲ ਦੇ ਨਾਲ ਬਾਈ ਕੁ ਸਾਲ ਦਾ ਹੋਣਾ। ਤੇ ਮੈਨੂੰ ਬੈਠੇ ਮੈਂ ਕਿਹਾ ਯਾਰ ਕਿਵੇਂ ਜਵਾਕ ਵਿਚਾਰਾ ਪਲਿਆ ਹੋਊਗਾ, ਕਿਵੇਂ ਉਹਨੇ ਗੇਮ ਤੇ ਫੋਕਸ ਕੀਤਾ ਹੋਏਗਾ, ਕਿਵੇਂ ਮਾਂ-ਬਾਪ ਤੋਂ ਬਗੈਰ ਹਨਾ। ਤੇ ਮੈਂ ਜਦੋਂ ਦੇਖਿਆ ਤਾਂ ਬਈ ਕਮਾਲ ਦੀ ਗੱਲ ਉਸ ਬੰਦੇ ਨੇ, ਉਹ ਤੁਹਾਡੇ ਕੰਮ ਦੀ ਗੱਲ ਹੈ, ਇਸ ਗੱਲ ਨੂੰ ਮਿਸ ਨਾ ਕਰਨਾ, ਇਸ ਗੱਲ ਨੂੰ ਮਿਸ ਨਾ ਕਰਨਾ, ਇਸ ਗੱਲ ਨੂੰ ਸਕਿਪ ਨਾ ਕਰਨਾ, ਪਲੀਜ਼ ਛੱਡ ਕੇ ਨਾ ਜਾਇਓ ਲਾਈਵ ਪ੍ਰੋਗਰਾਮ, ਬੜੀ ਕੰਮ ਦੀ ਗੱਲ ਹੈ। ਅਗਲੀ ਗੱਲ, ਜੇ ਪੈਨ ਹੈਗਾ ਕੋਲ, ਜੇ ਨਹੀਂ ਤੇ ਮੋਬਾਈਲ ਦੇ ਨੋਟਬੁੱਕ 'ਚ ਲਿਖ ਲਓ। ਉਹਨੇ ਆਪਣੇ ਕਮਰੇ 'ਚ, ਉਹਦੇ ਘਰੇ ਨਾ ਰਿਪੋਰਟਰ ਗਿਆ ਤੇ ਉਹ ਮਾਸੀ ਨੇ ਉਹਦਾ ਕਮਰਾ ਦਿਖਾਇਆ। ਉਹਦੇ ਕਮਰੇ ਤੇ ਪਤਾ ਕੀ ਚੀਜ਼ ਲਿਖੀ, ਜਿਹੜਾ ਮਤਲਬ ਕਿ ਮੈਨੂੰ ਬਹੁਤ ਹੀ ਅੱਛਾ ਸ਼ਬਦ ਲਿਖਿਆ ਉਹਨੇ। ਓਲੰਪਿਕ ਦੀਆਂ ਉਹ ਵਾਹ ਕੇ ਉਹ ਜਿਹੜੀਆਂ ਵਾਸ਼ਲਾਂ ਜਿਹੀਆਂ ਹੁੰਦੀਆਂ ਨੇ, ਯਾਨੀ ਓਲੰਪਿਕ ਦਾ ਜਿਹੜਾ ਲੋਗੋ ਆ, ਉਹਦੇ ਅੱਗੇ ਲਿਖਿਆ ਗੋਲਡ, ਗੋਲਡ। ਪਰ ਅੱਗੇ ਹੋਰ ਪਤਾ ਕੀ ਲਿਖਿਆ? ਲਿਖਿਆ ਸੀਗਾ ਕਿ ਸੌਖਾ ਹੁੰਦਾ ਤਾਂ ਹਰ ਕੋਈ ਕਰ ਲੈਂਦਾ। ਬੰਦੇ ਨੇ ਗੋਲਡ ਲਿਖ ਕੇ ਅੱਗੇ ਲਿਖਿਆ ਕਿ ਬਾਈ ਸੌਖਾ ਹੁੰਦਾ ਤੇ ਹਰ ਕੋਈ ਕਰ ਲੈਂਦਾ। ਆਹ ਚੀਜ਼ ਵੇਖਣ ਵਾਲੀ ਆ, ਨੋਟ ਕਰ ਲਓ। ਆਹ ਚੀਜ਼ ਹੁੰਦੀ ਆ ਕਿ ਜਦੋਂ ਤੁਸੀਂ ਇੱਦਾਂ ਗੋਲ ਸੈੱਟ ਕਰ ਲੈਂਦੇ ਹੋ, ਉਸ ਗੋਲ ਸੈੱਟ ਕਰਕੇ ਜੋ ਵੀ ਤੁਹਾਡਾ ਮਤਲਬ ਕਿ ਹੁੰਦਾ ਟੀਚਾ, ਉਸ ਨੂੰ ਵਾਰ-ਵਾਰ ਦੇਖਦੇ ਹੋ, ਵਾਰ-ਵਾਰ ਮਹਿਸੂਸ ਕਰਦੇ ਹੋ, ਵਿਜ਼ੂਅਲਾਈਜ਼ ਕਰਦੇ ਹੋ, ਵਾਰ-ਵਾਰ ਵਾਰ-ਵਾਰ ਉਹਦੇ ਤੇ ਧਿਆਨ ਕੇਂਦਰਿਤ ਕਰਦੇ ਹੋ। ਦੇਖ ਲਓ, ਆਹ ਨਤੀਜਾ ਹੁੰਦਾ, ਰਿਜ਼ਲਟ ਹੁੰਦਾ। ਇਸ ਚੀਜ਼ ਨੂੰ ਨੋਟ ਡਾਊਨ ਕਰ ਲਓ ਕਿ ਜਿਸ ਵੀ ਮੰਤਵ ਵਾਸਤੇ ਆਪਾਂ ਤੁਰਨਾ ਹੈ ਨਾ, ਇਹ ਇਹ ਨਹੀਂ ਹੈ ਕਿ ਮਤਲਬ ਕਿ ਹੁਣ ਉਹਨੇ ਗੋਲਡ ਲਿਖ ਦਿੱਤਾ, ਓਲੰਪਿਕ ਦਾ ਗੋਲਡ, ਉਹਨੇ ਇੱਕ ਗੋਲ ਸੈੱਟ ਕਰ ਲਿਆ ਤੇ ਤੁਹਾਡਾ ਕੀ ਖਿਆਲ ਆ ਕਿ ਉਹ ਬੈਠ ਗਿਆ ਹੋਵੇਗਾ? ਨਹੀਂ, ਉਹ ਜਦੋਂ ਕਮਰੇ 'ਚ ਵੜਦਾ ਹੋਏਗਾ ਉਸ ਚੀਜ਼ ਤੇ ਝਾਤੀ ਮਾਰਦਾ ਹੋਏਗਾ ਔਰ ਉਸ ਤੋਂ ਬਾਅਦ ਫਿਰ ਦਿਲ ਦੇ ਵਿੱਚ ਇੱਕ ਤੂਫਾਨ ਪੈਦਾ ਕਰਦਾ ਹੋਏਗਾ ਕਿ ਮੈਂ ਜਿੱਤਣਾ ਹੀ ਜਿੱਤਣਾ ਹੈ। ਆ ਆਹੀ ਆਹੀ ਪਾਵਰ ਹੁੰਦੀ ਹੈ ਸਰ, ਆਹੀ ਪਾਵਰ ਹੁੰਦੀ ਹੈ। ਤਾਂ ਵਿੱਕੀ ਲੁਧਿਆਣਾ ਜੀ ਕਹਿੰਦੇ ਆ ਕਿ ਅਗਲੀ ਵਾਰ ਗੋਲਡ ਲੈ ਕੇ ਆਊਗਾ ਮੁੰਡਾ, ਪੱਕੀ ਗੱਲ ਹੈ। ਬਿਲਕੁਲ ਜੀ, ਉਹ ਥੋੜਾ ਨਾ ਨਰਵਸ ਹੋ ਗਿਆ, ਨਰਵਸ ਹੋਣ ਕਰਕੇ ਉਹ ਮੈਚ ਹਾਰ ਗਿਆ ਉਦੋਂ, ਕਿਉਂਕਿ ਐਡਾ ਵੱਡਾ ਕੰਪੀਟੀਸ਼ਨ ਪਹਿਲੀ ਵਾਰੀ ਉਹ ਲੜ ਰਿਹਾ ਸੀਗਾ। ਸੋ ਗੱਲ ਇਹ ਆ ਕਿ ਹਾਂਜੀ, ਉਹਦਾ ਕੋਚ ਸੀ ਲਲਿਤ, ਉਹ ਉਹਦੇ ਨਾਲ ਹੀ ਉਹਨੇ ਕਮਰਾ ਲੈ ਰੱਖਿਆ ਸੀਗਾ ਆਪਦੇ, ਬਿਲਕੁਲ ਕਹਿ ਲਓ ਕਿ ਰੱਖਿਆ ਸੀਗਾ, ਐ ਪੂਰਾ ਪੁੱਤਾਂ ਵਾਂਗੂ ਰੱਖਿਆ ਉਹਨੇ। ਸੋ ਇਹ ਸਾਰਾ ਕੁਝ ਹੀ ਜਿਹੜਾ ਹੈ ਨਾ, ਇਹ ਇਹ ਸਾਡੇ ਸਮਝਣ ਵਾਲਾ ਹੈ ਕਿ ਜੇ ਜਾਦੂ ਦੇਖਣਾ ਜ਼ਿੰਦਗੀ 'ਚ, ਆਹ ਕੁਛ ਕਰੋ, ਮਿੱਥ ਲਓ ਤੇ ਮਿੱਥ ਕੇ ਭੁੱਲਿਓ ਨਾ, ਉਹਦੇ ਦੁਆਲੇ ਹੋ ਜਾਓ ਬਸ ਚੰਗੀ ਤਰ੍ਹਾਂ। ਜਿਵੇਂ ਬਾਪੂ ਆਪਾਂ ਨੂੰ ਛੋਟੇ ਹੁੰਦੇ ਆ ਦੁਆਲੇ ਹੋ ਜਾਂਦਾ ਸੀ ਨਾ ਪੁਰਾਣੀ ਲੈ ਕੇ, ਪ੍ਰੈਣ ਜਿਹਨੂੰ ਆਪਾਂ ਕਹਿੰਦੇ ਆ, ਤਾਂ ਕੱਢ ਦਿੰਦਾ ਸੀ ਨਾ ਚਿਰੜ ਭੁੰਡੀਆਂ, ਬਸ ਉਹੀ ਹੈ, ਉਹੀ ਚੀਜ਼ ਆ। ਹਾਂਜੀ ਹਾਂਜੀ ਬਲਵਿੰਦਰ ਸਿੰਘ ਜੀ, ਅੰਗਰੇਜ਼ੀ 'ਚ ਲਿਖਿਆ ਸੀ ਉਸਨੇ, ਮੈਂ ਉਸ ਨੂੰ ਟਰਾਂਸਲੇਟ ਕੀਤਾ ਹੈ ਕਿ ਇਹ ਇਹ ਚੀਜ਼ ਹੁੰਦੀ ਹੈ। ਜੈਵਲਿਨ ਥਰੋ ਵਾਲੇ ਦੀ ਅਸੀਂ ਸਟੋਰੀ ਕਰ ਚੁੱਕੇ ਹਾਂ ਜੀ, ਕੱਲ ਅਸੀਂ ਦੱਸ ਦਿੱਤਾ ਸੀਗਾ ਕੱਲ ਵਾਲੇ ਪ੍ਰੋਗਰਾਮ 'ਚ। ਸੋ ਇਹ ਕਹਾਣੀ ਬੜੀ ਜ਼ਬਰਦਸਤ ਹੈ ਤੇ ਕਹਾਣੀ ਦਾ ਜਿਹੜਾ ਕਹਿ ਲਓ ਤੱਤ ਸਾਰ ਹੈ ਉਹ ਇਹੋ ਹੈ ਕਿ ਜੋ ਵੀ ਟੀਚਾ ਮਿੱਥ ਲਿਆ, ਫਿਰ ਉਸ ਟੀਚੇ ਤੋਂ ਪਿਛਾਂਹ ਨਾ ਹਟੋ, ਉਸ ਟੀਚੇ ਤੇ ਹਮੇਸ਼ਾ ਧਿਆਨ ਕੇਂਦਰਿਤ ਕਰਕੇ ਰਹੋ। ਠੀਕ ਹੈ ਨਾ ਜੀ? ਸੈਮੀ ਫਾਈਨਲ ਵਿੱਚ ਪ੍ਰੈਸ਼ਰ ਵਿੱਚ ਆ ਗਿਆ ਸੀ ਅਮਨ, ਮੈਂ ਮੈਚ ਦੇਖਿਆ ਸੀਗਾ। ਹਾਂਜੀ ਬਿਲਕੁਲ ਹਰਵਿੰਦਰ ਜੀ, ਇਦਾਂ ਹੀ ਆ ਕਿ ਆ ਜਾਂਦਾ ਆ ਜਾਂਦਾ ਜੀ। ਅਰਸ਼ਦ ਨਦੀਮ ਨੂੰ ਵੀ ਆਖਰ ਉੱਥੇ ਦੀ ਸਰਕਾਰ ਨੇ ਆਪਣਾ ਬਣਾਇਆ, ਕਹਿੰਦੇ ਪੰਜਾਬ ਦਸ ਕਰੋੜ ਰੁਪਏ ਦੇਣ ਦਾ ਐਲਾਨ ਕੀਤਾ। ਚਲੋ ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ ਜੀ। ਹਾਂਜੀ, ਸੁਪਨਾ ਉਹੀ ਜਿਹੜਾ ਸੌਣ ਨਹੀਂ ਦਿੰਦਾ, ਹੌਸਲਾ ਬੰਦੇ ਨੂੰ ਥੱਲੇ ਆਉਣ ਨਹੀਂ ਦਿੰਦਾ। ਕਿਆ ਬਾਤ ਆ। ਅੱਜ ਦਾ ਬੈਸਟ ਕਮੈਂਟ ਆਪਾਂ, ਕਿਉਂਕਿ ਇੱਕ ਬੈਸਟ ਕਮੈਂਟ ਵੀ ਕੱਢਦੇ ਹੁੰਨੇ ਆ, ਤਾਂ ਅੱਜ ਦਾ ਮੇਲਾ ਲੁੱਟ ਲਿਆ ਜੀ ਅਮਨ ਬੜੈਚ ਜੀ ਨੇ। ਮੈਂ ਦੁਬਾਰਾ ਬੋਲ ਦੇਣਾ, ਸੁਪਨਾ ਉਹੀ ਜਿਹੜਾ ਸੌਣ ਨਹੀਂ ਦਿੰਦਾ, ਹੌਸਲਾ ਬੰਦੇ ਨੂੰ ਥੱਲੇ ਆਉਣ ਨਹੀਂ ਦਿੰਦਾ। ਗੀਤ ਬਣ ਸਕਦਾ, ਟਰਾਈ ਕਰੋ, ਸੋਹਣਾ ਮੁਖੜਾ ਹੈ ਗੀਤ ਦਾ, ਚਾਹੇ ਤੁਸੀਂ ਕਿਸੇ ਸ਼ੇਅਰ ਚੋਂ ਚੱਕੀਆਂ ਹੋਣ ਲਾਈਨਾਂ, ਕੋਈ ਚੱਕਰ ਨਹੀਂ ਹੈਗਾ। ਇਦਾਂ ਇਦਾਂ ਹੀ ਹੁੰਦਾ ਸਾਹਿਤ, ਇਦਾਂ ਹੀ ਚੱਲਦਾ।
ਕਿਸੇ ਚੀਜ਼ ਤੋਂ ਪ੍ਰੇਰਿਤ ਹੋ ਕੇ ਕੋਈ ਦੂਸਰੀ ਚੀਜ਼ ਦੀ ਅੱਛੀ ਸਿਰਜਣਾ ਹੋ ਜਾਂਦੀ ਹੈ। ਇਸ ਨੂੰ ਪੂਰਾ ਕਰ ਸਕਦੇ ਹੋ ਤੁਸੀਂ, ਅੱਛਾ ਗੀਤ ਬਣ ਸਕਦਾ ਹੈ। ਜਟਵੈੜ ਜੀ ਦੱਸੋ, ਬਣ ਸਕਦਾ ਗੀਤ? ਅੱਛਾ ਗੀਤ ਬਣ ਸਕਦਾ, ਬਹੁਤ ਵਧੀਆ, ਜੇ ਟਰਾਈ ਕਰਨ ਤਾਂ ਅੱਛਾ ਇੱਕ ਮੋਟੀਵੇਸ਼ਨਲ Song ਬਣ ਸਕਦਾ, ਤੇ ਮੋਟੀਵੇਸ਼ਨਲ Song ਦੀ ਆਪਾਂ ਨੂੰ ਜ਼ਰੂਰਤ ਵੀ ਹੈ। ਹਾਕੀ ਤੇ ਵੀ ਬਜਟ ਲਾਉਣ ਦੀ ਲੋੜ ਹੈ, ਬਹੁਤ ਬਜਟ ਹੈ ਸਰ। ਉੜੀਸਾ ਵਾਲੇ ਸਵਾ ਸੌ ਕਰੋੜ ਰੁਪਈਆ ਦਿੰਦੇ ਨੇ ਸਾਲ ਦਾ, ਸਪਾਂਸਰਸ਼ਿਪ ਹੈ ਉਹਨਾਂ ਦੇ ਕੋਲ ਜੀ। ਕੁਲਦੀਪ ਸਿੰਘ ਜੀ ਦੇਣਗੇ ਜੀ, ਆਪਣੇ ਵਾਲੇ ਵੀ ਦੇਣਗੇ। ਸਿਟੀਜ਼ਨ ਪੰਜਾਬੀ ਕਹਿ ਰਹੇ ਕੋਕਾ ਹੈ, ਪੂਰਾ ਗਾਣਾ ਬਣ ਸਕਦਾ। ਰਵਾਨੀਆ, ਕੀ ਬਾਤ ਹੈ ਜੀ, ਰਵਾਨੀਆ ਤੋਂ ਸੁਣ ਰਹੇ ਨੇ, ਸੁਣ ਵੀ ਰਹੇ ਨੇ ਤੇ ਦੇਖ ਵੀ ਰਹੇ ਨੇ। ਠੀਕ ਹੈ ਜੀ ਲੱਕੀ ਭਾਜੀ। ਫਾਈਨਲ ਮੈਚ ਵਿੱਚ ਵਿਰੋਧੀ ਨੂੰ ਨੱਪ ਕੇ ਖੇਡਿਆ ਅਮਨ। ਹਾਂਜੀ ਬਿਲਕੁਲ, ਉਹਦੇ ਕੋਲ ਕੋਈ ਹੋਰ ਆਪਸ਼ਨ ਹੈ ਨਹੀਂ ਸੀਗਾ। ਹਾਂਜੀ, ਓਡੀਸ਼ਾ ਕਰਕੇ ਹੀ ਚੱਲਦੀ ਹਾਕੀ, ਬਿਲਕੁਲ। ਚਲੋ ਕਿਸੇ ਕਰਕੇ ਵੀ ਚੱਲੇ ਤਾਂ ਬਜਟ ਉਹਨਾਂ ਦੇ ਕੋਲ ਹੁੰਦਾ, ਤਦੇ ਹੀ ਇਹ ਹਾਕੀ ਜਿਹੜੀ ਆ ਇੱਥੋਂ ਤੱਕ ਗਈ ਹੈ। ਨਵੀਨ ਪਟਨਾਇਕ ਜਿਹੜੇ ਹੁੰਦੇ ਸਨ ਨਾ ਓਡੀਸ਼ਾ ਦੇ ਸਾਬਕਾ ਐਮਪੀ, ਆ ਸਾਬਕਾ ਸੀਐਮ, ਤਾਂ ਉਹ ਖੁਦ ਵੀ ਗੋਲ 'ਚ ਹੀ ਰਹੇ ਆ। ਖੈਰ ਲਓ ਜੀ, ਬਾਊਟ ਚੱਲ ਰਹੀ ਆ, ਇੱਕੋ ਇੱਕ ਹੋਪ ਮੈਨੂੰ ਲੱਗਦਾ ਰੈਸਲਿੰਗ 'ਚ ਰਹਿ ਗਈ ਆ ਹੁਣ, ਰਿਤਕਾ ਹੁਡਾ। ਰਿਤਕਾ ਹੁਡਾ ਇਹ ਲੈ ਡਿੱਗੇਗੀ ਕੁਛ ਨਾ ਕੁਛ। ਸੋ ਮੇਰੇ ਖਿਆਲ ਦੇ ਨਾਲ ਮਿੰਟ ਤਿੰਨ ਬਾਕੀ ਆ ਅਬਾਊਟ ਦੇ, ਤੇ ਰਿਤਕਾ ਇੱਕ ਪੁਆਇੰਟ ਲੈ ਕੇ ਅੱਗੇ ਆ। ਹਾਂਜੀ ਹਾਂਜੀ ਬਲਵਿੰਦਰ ਜੀ, ਮੈਂ ਵੀ ਦੇਖਿਆ ਸੀ ਉਹ ਸਰ ਸਿੰਘ ਸਾਹਿਬ, ਮੈਂ ਵੀ ਦੇਖਿਆ ਸੀਗਾ ਕਿ ਤਿੰਨ ਵਾਰੀ ਮੈਸੇਜ ਡਿਲੀਟ ਕਰਕੇ ਪਾਇਆ। ਉਹ ਅੱਠ ਪੀ ਐਮ ਵਾਲਾ ਸਮਾਂ ਹੁੰਦਾ ਨਾ ਜਿਹੜਾ, ਕਈ ਵਾਰ ਹੋ ਜਾਂਦਾ, ਕਈ ਵਾਰ ਹੋ ਜਾਂਦਾ। ਹਾਕੀ ਨੂੰ ਬੀ ਸੀ ਸੀ ਆਈ ਨੇ ਵੀ ਫੰਡ ਦਿੱਤਾ। ਹਾਂਜੀ, ਉਹ ਆਪਣੇ ਬੰਦੇ ਉਹੀ ਕ੍ਰਿਕਟ ਦੇ ਨਾਲ ਕੁਝ ਜੈਲਸ ਜ਼ਿਆਦਾ ਕਰਦੇ ਆ, ਇਹਨਾਂ ਨੂੰ ਨਹੀਂ ਪਤਾ ਕਿ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਇਸ ਤਰ੍ਹਾਂ ਫੰਡ ਜਿਹੜਾ ਹੈ ਨਾ ਹਾਕੀ ਵਾਸਤੇ ਦਿੱਤਾ ਜਾਂਦਾ ਹੈ।